ਸਤਿ ਸ਼੍ਰੀ ਅਕਾਲ ਦੋਸਤੋ ਇਸ ਪ੍ਰੋਗਰਾਮ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਹਰਮਨ ਪਿਆਰੇ ਪੰਜਾਬੀ ਕਵੀਆਂ ਦਾ ਮਕਬੂਲ ਕਾਵਿ ਸਾਹਿਤ ਸਾਡਾ ਪਹਿਲਾ ਕਵੀ ਹੈ ਬਿਰਹਾ ਦਾ ਸੁਲਤਾਨ ਜੋਬਨ ਰੁੱਤੇ ਤੁਰ ਜਾਣ ਵਾਲਾ ਕਰਮਾ ਵਾਲਾ ਜੀ ਹਾਂ ਇਸ ਸਦੀ ਦਾ ਸਭ ਤੋਂ ਵੱਧ ਪੜਿਆ ਜਾਣ ਵਾਲਾ ਕਵੀ ਸ਼ਿਵ ਕੁਮਾਰ ਬਟਾਲਵੀ शिव लिखਦਾ ਹੈ ਮਾਇ ਨੀ ਮਾਇ ਮੇਰੇ ਗੀਤਾਂ ਦੇ ਨੈਣਾ ਵਿੱਚ ਬਿਰਹ ਦੀ ਰੜਕ ਪਵੇ ਅੱਧੀ ਅੱਧੀ ਰਾਤੀ ਉਠ ਰੋਣ ਮੋਏ ਮਿੱਤਰਾਂ ਨੂੰ ਮਾਇ ਸਾਨੂੰ ਨੀਂਦ ਨਾ ਪਵੇ ਪੇਂ ਪੇਂ ਸੁਗੰਧੀਆਂ ਚ ਬੰਨਾ ਫੇਹੇ ਚਾਨਣੀ ਦੇ ਤਾਂ ਵੀ ਸਾਡੀ ਪੀੜ ਨਾ ਸਕੇ ਕੁਸੀ ਕੁਸੀ ਸਾਹਾਂ ਦੀ ਮੈਂ ਕਰਾਂ ਜੇ ਟਕੂਰ ਮਾਏ ਸਗੋਂ ਸਾਨੂੰ ਖਾਣ ਨੂੰ ਪਵੇ ਆਪੇ ਨਹੀਂ ਮੈਂ ਬਾਲੜੀ ਮੈਂ ਹਾਲੇ ਆਪ ਮੱਤਾਂ ਜੋਗੀ ਮੱਤ ਕਿਹੜਾ ਇਸ ਨੂੰ ਦਵੇ ਆਖ ਸੁਣੀ ਮਾਏ ਇਹਨੂੰ ਰੋਵੇ ਬੁੱਲ ਚਿੱਥ ਕੇ ਜੱਗ ਕੀਤੇ ਸੁਣ ਨਾ ਲਵੇ ਆਖ ਸੁਣੀ ਖਾਲੇ ਟੁਕ ਹਿਜਰਾਂ ਦਾ ਪੱਕਿਆ ਲੇਖਾਂ ਦੇ ਨੀ ਉਠੜੇ ਤਵੇ ਚੱਟ ਲਏ ਤਰੇਲ ਲੂਣੀ ਗਮਾਂ ਦੇ ਗੁਲਾਬ ਤੋਂ ਕਾਰਜੇ ਨੂੰ ਹੌਂਸਲਾ ਰਵੇ ਕਿਹੜਿਆਂ ਸਪੇਰਿਆਂ ਤੋਂ ਮੰਗਾ ਕੁੰਝ ਮੇਲ ਦੀ ਮੇ ਮੇਲ ਦੀ ਕੋਈ ਕੁੰਜ ਨਾ ਦਵੇ ਕਿਹੜਾ ਇਹਨਾਂ ਦਮਾਂ ਦੇਆਂ ਲੋਬੀਆਂ ਦੇ ਦਰਾਂ ਉੱਤੇ ਵਾਂਗ ਖੜਾ ਜੋਗੀਆਂ ਰਵੇ ਪੀੜੇ ਨੀ ਪੀੜੇ ਇਹ ਪਿਆਰ ਐਸੀ ਤਿਤਲੀ ਹੈ ਜਿਹੜੀ ਸਦਾ ਸੂਲ ਤੇ ਪਵੇ ਪਿਆਰ ਐਸਾ ਪੂਰਾ ਹੈ ਨਹੀਂ ਜੀਦੇ ਕੋਲੋਂ ਵਾਸ਼ਨਾ ਵੀ ਲੱਖ ਕੋ ਹਾਂ ਦੂਰ ਹੀ ਰਵੇ ਪਿਆਰ ਉਹ ਮਹਿਲ ਹੈ ਨਹੀਂ ਪੰਖੇਰੂਆਂ ਦੇ ਬਾਜ ਕੋਈ ਹੋਰ ਨਾ ਰਵੇ ਪਿਆਰ ਐਸਾ ਅੰਗਣਾ ਜਿਹਦੇ ਚ ਨਹੀਂ ਵਾਸ਼ਨਾ ਦਾ ਰਤੜਾ ਨਾ ਪਲੰਗ ਡਵੇ ਆਖ ਮਾਏ ਅੱਧੀ ਅੱਧੀ ਰਾਤੀ ਮੋਏ ਮਿੱਤਰਾਂ ਦੇ ਉੱਚੀ ਉੱਚੀ ਨਾ ਨਾ ਲਵੇ ਮਤੇ ਸਾਡੇ ਮੋਇਆਂ ਪਿੱਛੋਂ ਜੱਗ ਏ ਸ਼ਰੀਕੜਾ ਨਹੀਂ ਗੀਤਾਂ ਨੂੰ ਵੀ ਚੰਦਰਾ ਕਵੇ ਮਾਈ ਨੀ ਮਾਈ ਮੇਰੇ ਗੀਤਾਂ ਦੇ ਨਣਾ ਵਿੱਚ ਬਿਰਹੋ ਦੀ ਰੜਕ ਪਵੇ ਅੱਧੀ ਅੱਧੀ ਰਾਤੀ ਉਠ ਰੋਣ ਮੋਏ ਮਿੱਤਰਾਂ ਨੂੰ ਮਾਈ ਸਾਨੂੰ ਨੀਂਦ ਨਾ ਪਵੇ